ਪੰਜਾਬ 'ਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਚੋਣ ਪ੍ਰਚਾਰ ਸਿਖਰਾਂ ਤੇ ਹੈ। ਕੱਲ੍ਹ ਕਾ ਦਿਨ ਰਹਿ ਗਿਆ, ਇੱਕ ਦਿਨ ਰਹਿ ਗਿਆ ਔਰ ਪੰਜਾਬ ਦੇ ਸਮਾਣਾ ਹਲਕੇ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ ਗੁਰਦੇਵ ਸਿੰਘ ਟਿਵਾਣਾ, ਬੰਮਣਾ ਜੋਨ ਤੋਂ ਹੈ ਔਰ ਹਰਪਾਲ ਸਿੰਘ ਜੀ ਫਤਿਹਗੜ੍ਹ ਤੋਂ ਬਲਾਕ ਸਮਿਤੀ ਦੀ ਚੋਣ ਲੜ ਰਹੇ ਹੈ। ਗੁਰਦੇਵ ਟਿਵਾਣਾ ਦੀ ਉਹ ਸੀਟ ਹੈ ਜਿਹੜੀ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਜਿਹਨਾਂ ਇਹਨਾਂ ਦਾ ਅਹਿਮ ਰੋਲ ਹੋਵੇਗਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਇਹਨਾਂ ਨੂੰ ਲੋਕਾਂ ਨੇ ਮੌਕਾ ਦਿਆ ਤਾਂ ਇਸ ਇਲਾਕੇ ਦੀ ਨੁਹਾਰ ਬਦਲੀ ਜਾ ਸਕਦੀ ਹੈ। ਇਹ ਵੀ ਦਾਅਵਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਚਾਰ ਸਾਲ ਤੋਂ ਇਹ ਮੰਤਰੀ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਕੇ ਸਹਾਇਕ ਦੇ ਤੌਰ ਤੇ ਕੰਮ ਕੀਤਾ ਹੈ ਔਰ ਇਹਨਾਂ ਦਾ ਕੰਮ ਕਿਸੇ ਅਧਿਕਾਰੀ ਵੱਲੋਂ ਵੀ ਰੋਕਿਆ ਨਹੀਂ ਗਿਆ। ਇਸ ਕਰਕੇ ਲੋਕ ਇਹਨਾਂ ਦੇ ਨਾਲ ਪਿਆਰ ਕਰ ਰਹੇ ਹੈ। ਹੁਣ ਚੌਦਾਂ ਦਸੰਬਰ ਨੂੰ ਲੋਕ ਦੱਸਣਗੇ ਵੀ ਕਿਸ ਨੂੰ ਅਸੀਂ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੇਜਦੇ ਹਾਂ।
ਇਹ ਇਲੈਕਸ਼ਨ ਮੇਰੇ ਨਾਲ ਸਾਬਕਾ ਐਮਐਲਏ ਕਾਕਾ ਰਜਿੰਦਰ ਲੜ ਰਿਹਾ ਹੈ ਕਿ ਕੋਈ ਉਹਨਾਂ ਦਾ ਉਮੀਦਵਾਰ ਲੜ ਰਿਹਾ ਹੈ। ਕਾਂਗਰਸ ਪਾਰਟੀ ਦੇ ਸਮਰਥਕਾਂ ਦੇ ਮੈਨੂੰ ਫੋਨ ਆ ਰਹੇ ਨੇ, ਕਹਿੰਦੇ ਵੀਰ ਡੋਲੀ ਨਾ, ਸਾਨੂੰ ਤਾਂ ਕਹਿੰਦੇ ਕਾਕੇ ਰਜਿੰਦਰ ਨੇ ਫੋਨ ਕਰਾਏ ਨੇ ਵੀ ਤੁਸੀਂ ਤੱਕੜੀ ਨੂੰ ਵੋਟ ਪਾ ਦਿਓ। ਕਹਿੰਦੇ ਪਰ ਅਸੀਂ ਇਹ ਥੋੜੀ ਹੈ ਵੀ ਅਸੀਂ ਇਹਦੇ ਇਸ਼ਾਰਿਆਂ ਤੇ ਨੱਚਾਂਗੇ। ਹੁਣ ਅਸੀਂ ਕਹਿੰਦੇ ਤੇਰੇ ਨਾਲ ਆ, ਅਸੀਂ ਖੁੱਲ੍ਹ ਕੇ ਨਹੀਂ ਆ ਸਕਦੇ। ਮੈਨੂੰ ਘਰੇ ਸਵੇਰੇ ਮਿਲ ਕੇ ਜਾ ਰਹੇ ਨੇ, ਕੋਈ ਛੇ ਵਜੇ ਲੁੱਕ ਕੇ ਆਉਂਦਾ, ਕੋਈ ਸ਼ਾਮ ਨੂੰ ਆਉਂਦਾ, ਵੀ ਕਹਿੰਦੇ ਤੈਨੂੰ ਆਪ ਸੰਦੂਖੜੀਆਂ ਦੱਸਣਗੀਆਂ ਵੀ ਹਾਂ ਤੇਰੇ ਨਾਲ ਲੋਕ ਚੱਲੇ ਨੇ, ਅਸੀਂ ਇੱਕ ਇਮਾਨਦਾਰ ਮੁੰਡੇ ਨੂੰ ਜਿਤਾਉਣਾ। ਨਹੀਂ ਪੋਸਟਰਾਂ ਤੇ ਲਿਖਣਾ ਬਹੁਤ ਛੋਟੀ ਜਿਹੀ ਗੱਲ, ਅਗਲਾ ਲਿਖ ਦਿੰਦਾ ਵੀ ਇਮਾਨਦਾਰ ਉਮੀਦਵਾਰ ਹੈ, ਪਰ ਇਮਾਨਦਾਰੀ ਦਾ ਘਰ ਬਹੁਤ ਦੂਰ ਹੈ। ਮੈਨੂੰ ਗੁਰੂ ਮਹਾਰਾਜ ਨੇ ਸਬਰ ਸੰਤੋਖ ਦਿੱਤਾ, ਜਿਹੜੀ ਮੈਨੂੰ ਸੱਤ ਏਕੜ ਜ਼ਮੀਨ ਦਿੱਤੀ ਉਹਦੇ 'ਚ ਬਹੁਤੇ ਬਰਕਤਾਂ ਨੇ। ਮੈਨੂੰ ਕਿਸੇ ਮੂਹਰੇ ਅੱਜ ਤੱਕ ਹੱਥ ਅੱਡਣ ਦੀ ਜ਼ਰੂਰਤ ਨਹੀਂ ਪਈ। ਤੇ ਅੱਜ ਇੱਕੋ ਇਹਨਾਂ ਦਾ ਟਿੱਲ ਲੱਗਿਆ ਹੋਇਆ ਵੀ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਹਰਾ ਦਈਏ। ਤੇ ਪਰ ਮੈਨੂੰ ਯਕੀਨ ਹੈ, ਮੈਂ ਜਿੰਨਾ ਲੋਕਾਂ ਦੇ ਕੰਮ ਕਰੇ ਨੇ, ਮੈਨੂੰ ਮੇਰੇ ਨਗਰ ਤੇ ਵਿਸ਼ਵਾਸ ਹੈ ਵੀ ਸਾਡੇ ਨਗਰ ਦੇ ਵਿੱਚੋਂ ਬਾਕੀ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਬੰਮਣਾ ਜ਼ੋਨ 'ਚ ਪੈਂਦੇ ਨੇ, ਸਾਰਿਆਂ ਨੇ ਫੋਨ ਖੜਕਾਏ ਨੇ। ਮੈਨੂੰ ਪਤਾ ਲੱਗ ਰਿਹਾ ਵੀ ਸਾਡੇ ਉੱਥੇ ਦੱਸਦੇ ਨੇ ਪਿੰਡਾਂ 'ਚ ਗਿਆ ਨੂੰ ਵੀ ਯਾਰ ਤੁਹਾਡੇ ਪਿੰਡੋਂ ਫੋਨ ਆਇਆ ਸੀ ਫਲਾਣੇ ਦਾ, ਵੀ ਉਹਨੇ ਕਿਹਾ ਹੈਗੇ ਤਾਂ ਅਸੀਂ ਕਾਂਗਰਸ ਪਾਰਟੀ ਦੇ, ਪਰ ਵੋਟ ਤੈਨੂੰ ਪਾਵਾਂਗੇ।
ਚੋਰ ਚੋਣ ਪ੍ਰਚਾਰ ਹੈ ਜੀ ਪੂਰਾ ਸਿਖਰਾਂ ਤੇ ਹੈ, ਵਿਰੋਧੀਆਂ ਨੂੰ ਨੀਂਦ ਨਹੀਂ ਆ ਰਹੀ ਹੈਗੀ ਤੇ ਉਹ ਤੁਹਾਡੇ ਸਾਹਮਣੇ ਹੀ ਹੈ। ਮੈਂ ਇਕੱਲੇ ਇਕੱਲੇ ਪਿੰਡ ਗਿਆ, ਉਹਨਾਂ ਨੂੰ ਮੀਟਿੰਗਾਂ ਦਾ ਲੋਕ ਟਾਈਮ ਨਹੀਂ ਦੇ ਰਹੇ, ਪਰ ਮੇਰੇ ਕੋਲ ਮੀਟਿੰਗਾਂ 'ਚ ਪਹੁੰਚਣ ਵਾਸਤੇ ਮਤਲਬ ਟਾਈਮ ਨਹੀਂ ਰਿਹਾ। ਮੈਂ ਲੇਟ ਪਹੁੰਚ ਰਿਹਾ, ਘੰਟਾ ਘੰਟਾ ਲੇਟ ਹੋ ਜਾਂਦਾ ਤੇ ਮੈਨੂੰ ਮਤਲਬ ਬਹੁਤ ਪਿਆਰ ਮਿਲ ਰਿਹਾ। ਮੈਂ ਜਿੱਥੇ ਵੀ ਗਿਆ ਮੈਨੂੰ ਬਜ਼ੁਰਗ ਗ- ਆਪਣਾ ਗਲ ਨਾਲ ਲਾਉਂਦੇ ਨੇ, ਮਾਵਾਂ ਜੱਫੀਆਂ ਪਾਉਂਦੀਆਂ ਨੇ ਤੇ ਉਹਨਾਂ ਨੂੰ ਮਤਲਬ ਇਹ ਲੱਗ ਰਿਹਾ ਮੇਰੀ ਇਲੈਕਸ਼ਨ ਮੈਂ ਨਹੀਂ ਲੜ ਰਿਹਾ, ਮੇਰੀ ਇਲੈਕਸ਼ਨ ਮੇਰੇ ਲੋਕ ਲੜ ਰਹੇ ਨੇ, ਜਿਨ੍ਹਾਂ ਜਿਨ੍ਹਾਂ ਦਾ ਮੈਂ ਕੰਮ ਕਰੇ ਨੇ, ਜਿਨ੍ਹਾਂ ਦੇ ਨਾਲ ਮੈਂ ਦੁੱਖ ਸੁੱਖ 'ਚ ਖੜ੍ਹਿਆ। ਤੇ ਇਸ ਇਲਾਕੇ ਵਾਸਤੇ ਮੈਂ ਕੋਈ ਨਵਾਂ ਨਹੀਂ, ਪਹਿਲੇ ਦਿਨ ਤੋਂ ਹੀ ਜਦੋਂ ਤੋਂ ਸਰਕਾਰ ਬਣੀ ਆ ਮੈਂ ਹਰ ਵੇਲੇ ਲੋਕਾਂ ਦੇ ਵਿੱਚ ਰਿਹਾ ਤੇ ਲੋਕਾਂ ਨੇ ਵਿਸ਼ਵਾਸ ਦਿਵਾਇਆ। ਜਿਹੜੀ ਇਹ ਜਿੱਤ ਹੋਣੀ ਹੈ ਸਤਾਰਾਂ ਦਸੰਬਰ ਨੂੰ, ਤਾਂ ਜਿਹੜੀ ਜਿੱਤ ਹੈ ਇਹ ਇਹ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਲੀਡ ਤੇ ਜਿੱਤ ਹੋਣੀ ਹੈ।
ਤੁਸੀਂ ਹੁਣੀ ਕਿਹਾ ਵੀ ਜਿਹੜੇ ਵਿਰੋਧੀ ਤੋਂ ਕਹਿੰਦੇ ਵੀ ਸਾਨੂੰ ਧੱਕਾ ਹੋ ਸਕਦਾ ਹੈ, ਤੁਸੀਂ ਕਿਹਾ ਵੀ ਜਿਹੜੇ ਵਿਰੋਧੀ ਪਾਰਟੀ ਕੇ ਜਿਹੜੇ ਐਮਐਲਏ ਹੈ ਪਿਛਲੇ ਹਾਰੇ ਹੋਏ, ਉਹ ਕਿਸ ਤਰ੍ਹਾਂ ਦਾ ਰੋਲ ਅਦਾ ਕਰ ਰਹੇ ਹੈ ਇਸ ਦੇ ਵਿੱਚ? ਤੁਸੀਂ ਦੱਸੋ ਵੀ ਗੈਂਗਸਟਰ ਤੱਕ ਬੁਲਾਏ ਹੋਏ।
ਸਰ, ਉਹਨਾਂ ਨੇ ਮਤਲਬ ਡਰਾਉਣ ਦੀ, ਵੋਟਰਾਂ ਨੂੰ ਡਰਾਉਣ ਦੀ ਮਤਲਬ ਕੋਸ਼ਿਸ਼ ਕੀਤੀ ਹੈ। ਜਿਹੜੇ ਬਾਹਰਲੀਆਂ ਸਟੇਟਾਂ ਤੋਂ ਬੰਦੇ ਲਿਆਂਦੇ ਹੋਏ ਨੇ, ਉਹਨਾਂ ਦਾ ਕੀ ਇੱਥੇ ਬਣਦਾ ਸੀ ਆਉਣ ਦਾ, ਕੀ ਤੁਕ ਬਣਦਾ ਸੀ ਬਾਹਰਲੀਆਂ ਸਟੇਟਾਂ ਤੋਂ, ਕਿਉਂਕਿ ਉਹਨਾਂ ਕੋਲ ਲੋਕਲ ਬੰਦੇ ਹੀ ਨਹੀਂ ਕੋਈ ਰਿਹਾ। ਤੇ ਕਾਂਗਰਸ ਪਾਰਟੀ ਨੇ ਜਿਹੜੀ ਆਪਦੇ ਵਰਕਰਾਂ ਦੀ ਪਿੱਠ 'ਚ ਛੁਰਾ ਮਾਰਿਆ, ਬੰਮਣਾ ਜੋਨ ਦੇ ਸੈਂਤੀ ਪਿੰਡਾਂ ਦੇ ਵਿੱਚੋਂ ਇੱਕ ਵੀ ਉਮੀਦਵਾਰ ਨਹੀਂ ਇਹ ਦੇ ਸਕੇ, ਮੇਰੇ ਮੁਕਾਬਲੇ 'ਚ ਖੜਾ ਨਹੀਂ ਕੀਤਾ। ਇਹਨਾਂ ਨੇ ਬਾਹਰੋਂ ਲਿਆ ਕੇ ਉਮੀਦਵਾਰ ਦਿੱਤਾ ਤੇ ਜਿਹੜਾ ਬਾਹਰੋਂ ਲਿਆ ਕੇ ਉਮੀਦਵਾਰ ਦਿੱਤਾ ਉਹ ਇਲੈਕਸ਼ਨ ਕਮਿਸ਼ਨ ਨੇ ਉਹਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਤੇ। ਤੇ ਇਸ ਕਰਕੇ ਕਾਂਗਰਸ ਪਾਰਟੀ ਦੇ ਜਿਹੜੇ ਸਪੋਰਟਰ ਨੇ ਉਹ ਵੀ ਕਾਕੇ ਰਜਿੰਦਰ ਦੀ ਜਿਹੜੀ ਇਹ ਕਾਰਗੁਜ਼ਾਰੀ ਹੋਈ ਹੈ, ਜਿਹੜਾ ਪੈਰਾਸ਼ੂਟਰ ਕੈਂਡੀਡੇਟ ਇੱਥੇ ਉਤਾਰਿਆ ਸੀ, ਉਹਦੇ ਤੋਂ ਨਾਰਾਜ਼ ਨੇ ਕਾਂਗਰਸ ਪਾਰਟੀ ਤੋਂ। ਉਹ ਵੀ ਮੈਨੂੰ ਬਹੁਤ ਪਿਆਰ ਸਤਿਕਾਰ ਦੇ ਰਹੇ ਨੇ, ਮੇਰੇ ਨਾਲ ਮਤਲਬ ਚੱਲੇ ਹੋਏ ਨੇ ਉਹ ਅੰਦਰ ਖਾਤੇ, ਮੇਰੇ ਨਾਲ ਫੋਨ ਤੇ ਮਤਲਬ ਬਹੁਤ ਰਾਬਤਾ ਹੋ ਰਿਹਾ ਹੈ। ਤੇ ਮੈਨੂੰ ਆਸ ਹੈ, ਆਸ ਨਹੀਂ, ਮੈਨੂੰ ਯਕੀਨ ਹੈ ਜਿਹੜੀ ਇਹ ਜਿੱਤ ਹੋਣੀ ਹੈ ਬਹੁਤ ਵੱਡੀ ਲੀਡ ਦੇ ਨਾਲ ਹੋਣੀ।
ਬਮਣਾ ਜ਼ੋਨ ਦੇ ਵਿੱਚ ਸੈਂਤੀ ਪਿੰਡ ਹੈ, ਸਾਰੇ ਪਿੰਡ ਕਵਰ ਹੋ ਗਏ ਤੁਹਾਡੇ?
ਮੇਰੇ ਸਾਰੇ ਪਿੰਡ ਕਵਰ ਹੋ ਗਏ ਜੀ। ਕਈ ਪਿੰਡਾਂ ਦੇ ਵਿੱਚ ਮੈਂ ਦੋ ਦੋ ਵਾਰੀ ਵੀ ਜਾ ਆਇਆ ਆ ਤੇ ਅੱਜ ਇਹੀ ਪਿੰਡ ਸੀਗਾ ਮੇਰਾ ਨਗਰ, ਜਿੱਥੋਂ ਮੈਂ ਆਸ਼ੀਰਵਾਦ ਲੈਣਾ ਮੇਰੇ ਵਾਸਤੇ ਜ਼ਰੂਰੀ ਸੀਗਾ, ਤੇ ਇਹ ਨਗਰ ਹੈ ਅੱਜ ਮੇਰਾ, ਤੇ ਇੱਥੇ ਮੇਰੇ ਜਿਹੜੇ ਸਾਰੇ ਪਿੰਡ ਨੇ ਉਹ ਕੰਪਲੀਟ ਹੋ ਚੁੱਕੇ ਨੇ ਜੀ।
ਤੇ ਕੱਲ ਦਾ ਕੀ ਪ੍ਰੋਗਰਾਮ ਹੈ ਤੁਹਾਡਾ?
ਕੱਲ ਦਾ ਪ੍ਰੋਗਰਾਮ ਹੈ ਜੀ ਸਾਡਾ, ਜਿਵੇਂ ਅਸੀਂ ਉਹ ਲਿਖਿਆ, ਇੱਕ ਅਸੀਂ ਬਹੁਤ ਵੱਡਾ ਰੋਡ ਸ਼ੋਅ ਹੈ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਇੱਥੋਂ ਉਹ ਸ਼ੁਰੂ ਕਰਨਾ ਹੈ। ਹਾਂਜੀ, ਇਸੇ ਪਿੰਡ ਤੋਂ ਰੋਡ ਸ਼ੋਅ ਸ਼ੁਰੂ ਕਰਨਾ ਅਸੀਂ ਨੇ, ਤੇ ਉਹਦੇ ਵਿੱਚ ਬਹੁਤ ਨੌਜਵਾਨ ਬਜ਼ੁਰਗ ਉਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਨੇ। ਉਹ ਤੇ ਅਸੀਂ ਉਹ ਸਵੇਰੇ ਨੌ ਵਜੇ ਦੇ ਕਰੀਬ ਅਸੀਂ ਇੱਥੋਂ ਸਟਾਰਟ ਕਰਨਾ ਰੋਡ ਸ਼ੋਅ।
ਚੋਣ ਪ੍ਰਚਾਰ ਅੱਜ ਲਾਸਟ ਦੌਰ 'ਤੇ ਹੈ।
ਅੱਜ ਅਸੀਂ ਕਾਦਰਾਬਾਦ ਪਿੰਡ ਦੇ ਵਿੱਚ ਪਹੁੰਚਾਂ ਜੀ। ਇੱਥੇ ਤੁਸੀਂ ਦੇਖ ਲਿਆ ਕਾਦਰਾਬਾਦ ਪਿੰਡ ਦਾ ਜਿਹੜਾ ਇੰਨਾ ਵੱਡਾ ਹਜੂਮ ਖੜਿਆ ਉਰੇ, ਮਤਲਬ ਲੋਕ ਇੱਕ ਪਾਸੜ ਕੰਮ ਕਰਨਗੇ ਜੀ। ਕਹਿਣ ਦਾ ਭਾਵ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ, ਕਿਉਂਕਿ ਚੌਦਾਂ ਤਰੀਕ ਨੂੰ ਜਿਹੜੀ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਣ ਜਾ ਰਹੀ ਹੈ, ਇਹਦੇ ਵਿੱਚ ਜਿਹੜਾ ਸਾਡਾ ਗੁਰਦੇਵ ਟਿਵਾਣਾ ਜੀ ਹੈ, ਇਹ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ ਔਰ ਇਹਨਾਂ ਨੂੰ ਸਮਾਣੇ ਹਲਕੇ ਦੇ ਵਿੱਚੋਂ ਅਕਾਲੀ ਤੇ ਕਾਂਗਰਸ ਨੂੰ ਇੱਕ ਵੀ ਸੀਟ ਨਹੀਂ ਮਿਲਣੀ ਹੈਗੀ। ਐਨ ਪੂਰਾ ਹੁੰਝਾ ਫਿਰ ਜਿੱਤ ਹੋਊਗੀ। ਧੰਨਵਾਦ ਜੀ।
Thank ਆਪਣਾ
ਕੁਲਦੀਪ ਸਿੰਘ ਜੀ। ਹਾਂਜੀ, ਉਹ ਚੋਣ ਪ੍ਰਚਾਰ ਪੂਰੇ ਜ਼ੋਰਾਂ 'ਤੇ ਚੱਲਦਾ ਜੀ ਤੇ ਸਾਡੇ ਪਿੰਡ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ, ਠੀਕ ਹੈ। ਪੂਰੀ ਸੌ ਦੀ ਸੌ ਪਰਸੈਂਟ ਵੋਟ ਇਹਨਾਂ ਨੂੰ ਪੈਣੀ ਹੈ। ਸਾਡੇ ਪਿੰਡ ਦਾ ਜਵਾਕ ਹੈ, ਸਾਡਾ ਆਪਦਾ ਭਾਈ ਹੈ, ਠੀਕ ਹੈ। ਤੇ ਬਾਈ ਹਰਪਾਲ ਹੈ ਬਲਾਕ ਸੰਮਤੀ ਤੋਂ, ਉਹਦੇ ਵਾਸਤੇ ਵੀ ਅੱਜ ਅਸੀਂ ਸਵੇਰੇ ਪ੍ਰਚਾਰ ਡੋਰ ਟੂ ਡੋਰ ਕਰਕੇ ਆਏ ਹਾਂ ਤੇ ਉਹਨੂੰ ਵੀ ਸੌ ਪਰਸੈਂਟ ਵੋਟ ਪਵਾ ਕੇ ਜਿਤਾਵਾਂਗੇ। ਵ- ਵੈਸੇ ਤਾਂ ਅਸੀਂ ਕਿਸੇ ਪਾਰਟੀ ਦਾ ਬੂਥ ਲੱਗਣ ਦਾ ਕੋਈ ਚਾਂਸ ਹੈ ਹੀ ਨਹੀਂ, ਜੇ ਲੱਗ ਵੀ ਜਾਂਦਾ ਤਾਂ ਵੋਟ ਨਹੀਂ ਕਿਸੇ ਨੂੰ ਜਾਣੀ। ਇੱਥੇ ਸਾਡੇ ਕੰਮ ਹੋਏ ਨੇ, ਸਾਡੇ ਇਲਾਕੇ ਦੇ ਕੰਮ ਹੋਏ ਨੇ।
ਤੁਹਾਡੇ ਪਿੰਡ 'ਚ ਕੀ ਕੀ ਕੰਮ ਹੋ ਚੁੱਕੇ ਹੁਣ ਤੱਕ ਜੀ?
ਸਾਡੇ ਪਿੰਡ 'ਚ ਇੱਕ ਤਾਂ ਉੱਧਰ ਮੁਹੱਲਾ ਕਲੀਨਿਕ ਬਣਿਆ ਤੇ ਇੱਕ ਦੋ ਸੜਕਾਂ, ਇੱਕ ਸੜਕ ਲੋਕਾਂ ਵਾਲੀ ਬਣ ਗਈ ਤੇ ਇੱਕ ਲ- ਖੜਵੰਜਾ ਲਾ ਕੇ ਲਾਲ ਇੱਟਾਂ ਲਾ ਕੇ ਬਣ ਗਈ ਤੇ ਛੱਪੜ ਦਾ ਸਾਡਾ ਟੈਂਡਰ ਪਾਸ ਹੋਇਆ ਪਿਆ, ਉਹ ਦੋ ਪੰਜ ਸੱਤ ਦਿਨਾਂ ਵਿੱਚ ਆ ਚੋਣ ਤੋਂ ਚੋਣਾਂ ਤੋਂ ਬਾਅਦ ਉਹ ਕੰਮ ਚੱਲ ਪੈਣਾ ਸਾਡਾ। ਤੇ ਇੱਕ ਸੀਵਰੇਜ ਦਾ ਸਾਡੇ ਪਾਸ ਹੋਇਆ ਪਿਆ, ਸੀਵਰੇਜ ਪਾਉਣਾ ਪਿੰਡ। ਤੇ ਬਾਕੀ ਅੱਸੀ ਪਚਾਸੀ ਪਰਸੈਂਟ ਗਲੀਆਂ, ਨੱਬੇ ਪਰਸੈਂਟ ਤੱਕ ਸਾਰੀਆਂ ਗਲੀਆਂ 'ਚ ਲੋਕ ਟਾਇਲ ਪੈ ਗਈ ਸਾਡੇ, ਸੋਲਰ ਲਾਈਟਾਂ ਲਵਾਤੀਆਂ ਸਾਰੇ ਪਿੰਡ 'ਚ ਤੇ ਹਾਂਜੀ।
Thank you. ਤੁਹਾਡਾ ਪ੍ਰਚਾਰ
ਸਾਡਾ ਚੋਣ ਪ੍ਰਚਾਰ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਹੂੰ
ਤੇ ਕੱਲ੍ਹ ਟਿਵਾਣਾ ਸਾਹਿਬ ਵੀ ਆਏ ਸੀਗੇ ਸਾਡੇ, ਤੇ ਫੁੱਲ ਤਿਆਰੀ ਹੈ ਸਾਡੇ ਬਹੁਤ ਵਧੀਆ।
ਕਿਸ ਤਰ੍ਹਾਂ ਸੀ?
ਮੈਂ ਤਾਂ ਆਮ ਇੱਕ ਮੇਰੇ ਭਰਾ ਨੂੰ ਟਿਕਟ ਮਿਲੀ ਜੀ, ਮੇਰੇ ਭਰਾ ਇਹਨਾਂ ਦੀ ਸੇਵਾ ਕਰਦੇ, ਪੋਸਟਰ ਲਾਉਂਦੇ ਸੀਗੇ, ਦਰੀਆਂ ਵਿਛਾਉਂਦੇ ਸੀਗੇ ਜੀ।
ਅੱਛਾ ਜੀ।
ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਜੀ ਇਹ। ਤੇ ਮੇਰੇ ਭਰਾ ਸਤਪਾਲ ਸਿੰਘ ਨੂੰ ਟਿਕਟ ਮਿਲੀ ਹੈ ਜੀ, ਉਹਨਾਂ ਨੇ ਮੇਰੀ ਝੋਲੀ ਪਾਈ ਹੈ ਜੀ। ਚਲੋ ਇਹ ਪਿਆਰ ਸਦਕਾ ਅਸੀਂ ਆਪਦਾ ਉੱਤੇ ਪੂਰੇ ਖਾਹੋ ਜੀ, ਕਾਇਮ ਆ ਜੀ। ਤੇ ਅਸੀਂ ਜਿੱਦਣ ਦੀ ਸਾਨੂੰ ਇਹ ਟਿਕਟ ਮਿਲੀ, ਅਸੀਂ ਆਪਣੇ ਚੋਣ ਤੇ ਲੱਗੇ ਹੋਏ ਹਾਂ ਜੀ। ਠੀਕ ਹੈ ਜੀ। ਅੱਜ ਸਵੇਰੇ ਆਪਾਂ ਇੱਥੇ ਕਾਦਰਾਬਾਦ ਵੀ ਅ, ਆਪਣਾ ਡੋਰ ਟੂ ਡੋਰ ਕਰਕੇ ਗਏ ਜੀ, ਤੇ ਕਲਵਰਸੀ ਵੀ ਕਰ ਰਹੇ ਹਾਂ ਜੀ। ਮੈਂ ਤਾਂ ਇਹ ਇਲਾਕੇ ਦੀ ਸੰਗਤ ਨੂੰ ਕਹਿਣਾ ਜੀ, ਆਪਣੇ ਕਾਦਰਾਬਾਦ ਦੇ ਲੋਕਾਂ ਨੂੰ ਜੀ, ਮੈਂ ਇੰਨਾ ਬੁਲਾਰਾ ਤਾਂ ਹੈ ਨਹੀਂ ਗਾ, ਵੀ ਇਹ ਟਿਵਾਣੇ ਵਰਗਾ ਵੀਰ ਆ, ਬੜਾ ਵਧੀਆ ਸੁਭਾਅ ਦਾ ਬੰਦਾ ਜੀ, ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਜਿਤਾਓ ਜੀ। ਇੱਥੋਂ ਤੁਹਾਡੀ ਵੀ ਬੱਲੇ ਬੱਲੇ ਹੋਣੀ ਹੈ ਤੇ ਇਹ ਵੀਰ ਦੀ ਬੱਲੇ ਬੱਲੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.